ਸੰਗਤ ਜੋ ਗੁਰੂ ਨਾਲ ਜੁੜੀ ਹੋਈ ਸੀ, ਸੱਚ ਨਾਲ ਜੁੜੀ ਹੋਈ ਸੀ, ਉਹ ਸੱਚ ਨਾਲ ਜੁੜੀ ਰਹੀ। ਉਹ ਨਹੀਂ ਪਿੱਛੇ ਸ੍ਰੀ ਚੰਦ ਨਾਲ ਜੁੜੀ, ਉਹ ਨਹੀਂ ਦਾਤੂ ਦਾਸੂ ਨਾਲ ਜੁੜੀ, ਜਿਹਨਾਂ ਨੂੰ ਪਰਖ ਵਾਲੇ ਤੇ ਸਿੱਧੇ ਗਏ ਨੇ ਉਹ। ਉਹ ਸੀ ਗੁਰਸਿੱਖ ਸੰਗਤ, ਬਾਕੀ ਸੀ ਸਿੱਖ, ਉਹ ਸੀ ਗੁਰਸਿੱਖ। ਜੇ ਸਿੱਖ ਨੇ ਤਾਂ ਵੀ ਗੁਰਸਿੱਖ ਤਾਂ ਹੈ ਨਹੀਂ। ਸ੍ਰੀ ਚੰਦ ਵੀ ਤਾਂ ਸਿੱਖੇ ਤੇ ਉਹ ਵੀ ਤਾਂ ਗੁਰਬਾਣੀ ਤਾਂ ਸਾਰੇ ਪੜ੍ਹਦੇ ਤੇ ਸਾਰੇ ਹੀ ਸਿੱਖ ਨੇ। ਜਿੰਨੇ ਗੁਰਬਾਣੀ ਪੜ੍ਹਦੇ ਨੇ, ਤੁਸੀਂ ਇਕੱਲੇ ਹੀ ਹੋ, ਸਿੰਧੀ ਨਹੀਂ ਸਿੱਖ ਹੈਗੇ, ਉਹ ਵੀ ਸਿੱਖ ਨੇ। ਹਿੰਦੂਆਂ ਚੋਂ ਬਥੇਰੇ ਸਿੱਖ ਨੇ, ਸਾਰੇ ਸਿੱਖ ਨੇ। ਜਿਹੜਾ ਵੀ ਗੁਰਬਾਣੀ ਨੂੰ ਮੰਨੇ, ਤੁਸੀਂ ਆਪ ਕਹਿੰਦੇ ਹੋ ਜਿਹੜਾ ਗੁਰਬਾਣੀ ਨੂੰ ਮੰਨਦਾ ਸਿੱਖ ਹੈ। ਤੁਹਾਡੇ ਨਹੀਂ ਸਿੱਖ ਕਿਰਪਾਨਾਂ ਪਾ ਕੇ ਉੱਥੇ ਜਾਂਦੇ, ਧੌਲੀ ਧਾਰ ਤੇ ਨਹੀਂ ਜਾਂਦੇ, ਉਹਨਾਂ ਨੂੰ ਹਟਾ ਲਓ। ਮੜੀਆਂ ਤੇ ਨਹੀਂ ਜਾਂਦੇ, ਕਬਰਾਂ ਤੇ ਨਹੀਂ ਜਾਂਦੇ, ਉਹਨਾਂ ਨੂੰ ਹਟਾ ਲਓ। ਕੁਛ ਵੀ ਨਹੀਂ ਰਿਹਾ ਪੱਲੇ ਇਹਨਾਂ ਦੇ, ਸਭ ਕੁਝ ਖਿੰਡ ਗਿਆ, ਝੂਠ ਬਿਖਰ ਗਿਆ, ਬਹੁਤ ਬੁਰੀ ਤਰ੍ਹਾਂ ਨਾਲ ਬਿਖਰ ਗਿਆ ਝੂਠ। ਝੂਠ ਬਿਖਰੇ ਜਾਂਦਾ ਹੁੰਦਾ, ਝੂਠ ਨੂੰ ਇਕੱਠਾ ਕੌਣ ਰੱਖ ਲੂ? ਝੂਠ ਖਿੰਡ ਜਾਂਦਾ ਹੁੰਦਾ। ਹਾਂਜੀ।
ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ।
ਜੋ ਬ੍ਰਹਮੰਡੇ, ਜੋ ਬ੍ਰਹਮ ਸੀ ਉਹ ਅੰਡੇ ਵਿੱਚ ਸੀ, ਸੋਈ ਪਿੰਡੇ, ਹੁਣ ਉਹ ਸਰੀਰ 'ਚ ਹੈ। ਜੋ ਬ੍ਰਹਮੰਡ ਕੋਸ਼ ਦੇ ਵਿੱਚ ਦੀ ਪ੍ਰਵੇਸ਼ ਕਰ ਗਿਆ ਸੀ ਗਰਭ 'ਚ, ਉਹਦਾ ਸਰੀਰ ਬਣਿਆ, ਉਹੀ ਹੈ ਸਰੀਰ ਹੁਣ ਬਣਿਆ ਹੋਇਆ। ਪਹਿਲਾ ਅੰਡਾ ਕਾਸੀ, ਪਹਿਲਾਂ ਭਰਮ ਦੇ ਅੰਡੇ 'ਚ ਹੁੰਦਾ, ਆਲੇ ਦੁਆਲੇ ਇਹਦੇ ਆਲੇ ਦੁਆਲੇ ਹਨੇਰਾ, ਵਿਚਾਲੇ ਚਾਨਣਾ, ਉਹ ਅੰਡਾ ਹੁੰਦਾ। ਫੂਟੋ ਆਂਡਾ ਭਰਮ ਕਾ ਮਨੇ ਭਿਆ ਪ੍ਰਗਾਸਾ। ਜਦ ਇਹ ਨਿਕਲ ਕੇ ਜਾਂਦਾ ਹੈ ਸਰੀਰ ਚੋਂ, ਜਦ ਵੀ ਆਂਡਾ ਹੀ ਹੁੰਦਾ ਹੈ। ਇਹ ਬ੍ਰਹਮ ਅੰਡੇ ਦੇ ਰੂਪ 'ਚ ਹੈ। ਜਿੰਨਾ ਚਿਰ ਇਹਦੇ ਆਲੇ ਦੁਆਲੇ ਹਨੇਰਾ ਹੈ, ਜਿੰਨਾ ਚਿਰ ਬ੍ਰਹਮ ਹੈ, ਓਨਾ ਚਿਰ ਬ੍ਰਹਮ ਅੰਡੇ ਵਿੱਚ ਹੈ। ਆਲੇ ਦੁਆਲੇ ਹਨੇਰਾ, ਵਿਚਾਲੇ ਰੋਸ਼ਨੀ ਹੈ। ਪੂਰਨ ਸੱਚ ਭਰਿਆ ਹੈ ਨਹੀਂ। ਜਿੰਨਾ ਚਿਰ ਪੂਰਨ ਸੱਚ ਨਹੀਂ ਭਰਿਆ, ਜਿੰਨਾ ਚਿਰ ਪੂਰਨ ਜੋਤ ਨਹੀਂ ਹੋਈ, ਕਿੰਨੀ ਜੋਤ? ਜਿੰਨਾ ਧਰ ਉੱਪਰ ਆਕਾਸ਼ ਹੈ, ਓਨਾ ਚਿਰ ਬ੍ਰਹਮ ਜਿਹੜਾ ਹੈ ਅੰਡਾ ਰੂਪ ਹੈ। ਕੁਛ ਹਿੱਸੇ 'ਚ ਬਾਹਰਲੇ ਪਾਸੇ ਅਗਿਆਨਤਾ, ਅੰਦਰ ਗਿਆਨ ਹੈ। ਗਿਆਨ ਥੋੜਾ ਹੈ, ਅਗਿਆਨਤਾ ਵੀ ਹੈ ਨਾਲ। ਗਿਆਨ ਔਰ ਅਗਿਆਨਤਾ ਦੋਏ ਇਕੱਠੇ ਨੇ। ਜਦੋਂ ਅਗਿਆਨਤਾ ਨਾਸ ਹੋ ਗਈ, ਭਰਮ ਦਾ ਨਾਸ ਹੋ ਗਿਆ, ਫੇਰ ਅੰਡਾ ਨਹੀਂ ਰਹਿੰਦਾ, ਫਿਰ ਫੂਟੋ ਆਂਡਾ ਭਰਮ ਕਾ ਮਨੇ ਪਿਆ ਪ੍ਰਗਾਸਾ। ਜਿੱਦਣ ਭਰਮ ਕਾ ਨਾਸ ਹੋ ਗਿਆ, ਗੁਰ ਪ੍ਰਸਾਦ ਨਾਲ, ਗਿਆਨ ਦੀ ਕਿਰਪਾ ਨਾਲ, ਗੁਰਬਾਣੀ ਦੀ ਸੋਝੀ ਨਾਲ ਭਰਮ ਦਾ ਨਾਸ ਹੋ ਗਿਆ, ਉਦੋਂ ਆਂਡਾ ਫੁੱਟ ਜਾਣਾ।
ਉਦੋਂ ਅੰਡਾ ਨਹੀਂ ਰਹਿਣਾ ਹੈ, ਫਿਰ ਪੂਰਨ ਬ੍ਰਹਮ ਹੋ ਜਾਣਾ, ਪੂਰਨ ਸੱਚ ਭਰੇ ਉਹਨੂੰ ਕਹਿੰਦੇ ਨੇ। ਫਿਰ ਭਵ ਸਾਗਰ ਇਹਦੇ ਵਿੱਚ ਆ ਜਾਣਾ, ਇਹ ਬਾਹਰ ਹੋ ਜਾਣਾ ਭਵ ਸਾਗਰ ਤੇ। ਐ ਨਹੀਂ ਜਾਣਾ ਵੀ ਇੱਥੋਂ ਚਾਦਰ ਚੱਕ ਕੇ ਭਵ ਸਾਗਰ ਲਾਰੀ ਚੜ੍ਹ ਕੇ ਚਲੇ ਜਾਣਾ, ਵੀ ਇੱਥੇ ਕੋਈ ਜਹਾਜ਼ ਆਊਗਾ, ਆਪਾਂ ਨੇ ਟਿਕਟਾਂ ਲੈ ਕੇ ਵਿੱਚ ਬਹਿ ਜਾਣਾ, ਭਵ ਸਾਗਰ ਛੱਡ ਜਾਣਾ, ਭਵ ਸਾਗਰ ਵਿੱਚੇ ਰਹਿਣਾ। ਸਾਡੀ ਜਾਣਕਾਰੀ ਦੇ ਅੰਦਰ ਹੈ ਭਵ ਸਾਗਰ, ਵਿੱਚੇ ਹੈ, ਜਿੰਨੇ ਪੂਰਨ ਬ੍ਰਹਮ ਨੇ ਸਾਰਿਆਂ ਦੇ ਅੰਦਰ ਹੈ। ਇਹ ਭਵ ਸਾਗਰ ਸੁਖ ਸਾਗਰ ਦੇ ਵਿੱਚ ਹੈ। ਅਸੀਂ ਸੁਖ ਸਾਗਰ ਰੂ, ਸਾਡਾ ਹਿਰਦਾ ਸੁਖ ਸਾਗਰ ਬਣ ਜਾਣਾ, ਹਿਰਦਾ ਆਪਣਾ ਹੀ ਸੁਖ ਸਾਗਰ ਬਣ ਜਾਣਾ, ਨਾ ਕਿ ਅਸੀਂ ਸੁਖ ਸਾਗਰ 'ਚ ਪ੍ਰਵੇਸ਼ ਕਰ ਜਾਣਾ। ਤੇ ਮਨ ਬੁੱਧੀ ਨੇ ਅੰਦਰ ਰਹਿਣਾ, ਸੁਖ ਸਾਗਰ 'ਚ ਆਪੇ ਪ੍ਰਵੇਸ਼ ਹੋ ਗਿਆ। ਹਿਰਦਾ ਆਪਣਾ ਹੀ ਇੰਨਾ ਵਿਸ਼ਾਲ ਹੋ ਜਾਣਾ। ਕਦ ਹੋ ਵਿਸ਼ਾਲ? ਜਦ ਸਭ ਕੋ ਮੀਤ ਹਮ ਆਪਨ ਕੀਨੋ, ਹਮ ਸਭ ਹੂੰ ਕੇ ਸਾਜਨ, ਫਿਰ ਹਿਰਦਾ ਵਿਸ਼ਾਲ ਹੋਣਾ।
ਸਾਜਨ।
ਜਦ ਸਾਰੇ ਆਪਣੇ ਨੇ, ਬਗਾਨਾ ਕੋਈ ਹੈ ਹੀ ਨਹੀਂ, ਜਦ ਹੋਣਾ। ਜਿਵੇਂ ਪਰਮੇਸ਼ਰ ਦੇ ਪਿਆਰੇ ਆ ਸਾਰੀ ਜਨਤਾ, ਸਾਰਾ ਜੀਵ ਜੰਤੂ ਪਰਮੇਸ਼ਰ ਦਾ ਜਿੰਨਾ ਪਿਆਰ ਹੈ, ਉਹੇ ਜਿਹਾ ਪਿਆਰ ਸਾਡਾ ਹੋ ਜੂ, ਪਰਮੇਸ਼ਰ ਵਰਗਾ ਹੀ ਸੁਭਾਅ ਹੋ ਜੂ, ਉਦੋਂ ਖਹਿੜਾ ਛੁੱਟਣਾ। ਉਹ ਤਾਂ ਪਹਿਲਾਂ ਨਹੀਂ ਖਹਿੜਾ ਛੁੱਟਦਾ। ਸੁਭਾਅ ਉਹੋ ਜਿਹਾ ਬਣਾਉਣਾ ਪੈਣਾ ਜਿਹੋ ਜਿਹਾ ਉਹਦਾ, ਪਰਮੇਸ਼ਰ ਦਾ ਸੁਭਾਅ ਜਿਹੋ ਜਿਹਾ ਉਹੋ ਜਿਹਾ ਹੀ ਬਣਾਉਣਾ ਪੈਣਾ। ਫੇਰ ਭਵ ਸਾਗਰ ਤੋਂ ਬਾਹਰ ਜਾਊ ਤਾਂ ਸੁਖ ਸਾਗਰ ਉਹ ਨਹੀਂ ਹੋ ਹੀ ਨਹੀਂ ਸਕਦਾ।
ਜੋ ਬ੍ਰਹਮੰਡੇ ਸੋਈ ਪਿੰਡੇ,
ਇਹਨਾਂ ਦਾ ਹੈਗਾ ਇਹ ਜਿਹਾ ਸਿੱਖਾਂ ਦਾ, ਇਹ ਤਾਂ ਕਾਣ ਹੈ, ਇਹਨਾਂ ਦਾ ਆਪਣੀ ਕੋਈ ਕੌਮ ਹੈ, ਇਹਨਾਂ ਦਾ ਵੱਟਾਂ ਪਾਈਆਂ ਹੋਈਆਂ ਨੇ। ਇਹ ਤਾਂ ਉਹ ਰਾਹ ਨਹੀਂ ਪਏ ਅਜੇ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਸਿੱਖੀ ਹੁੰਦੀ ਕੀ ਹੈ, ਅਜੇ ਤਾਂ ਸਮਝੇ ਨਹੀਂ ਆਈ ਵੀ ਸਿੱਖੀ ਕੀ ਹੈ। ਇਹ ਤਾਂ ਇੱਥੇ ਵੱਟਾਂ ਬਣਾ ਕੇ ਚਾਹੁੰਦੇ ਨੇ ਅਸੀਂ ਦੁਨੀਆ ਫਤਿਹ ਕਰ ਲਾਂਗੇ। ਦੁਨੀਆ ਫਤਿਹ ਕਰਨ ਦਾ ਆਪਣਾ ਮਨ ਫਤਿਹ ਕਰਨਾ ਪੈਂਦਾ ਹੁੰਦਾ। ਸਾਨੂੰ ਫਾਰਮੂਲਾ ਦੱਸਿਆ, ਜੇ ਦੁਨੀਆ ਜਿੱਤਣੀ ਹੈ ਮਨ ਜਿੱਤ ਲਓ ਆਪਣਾ। ਉਹ ਮਨ ਤੁਸੀਂ ਜਿੱਤ ਨਹੀਂ ਰਹੇ, ਦੁਨੀਆ ਨੂੰ ਜਿੱਤ ਰਹੇ ਹੋ, ਤੁਸੀਂ ਤਾਂ ਗੁਰਮਤਿ ਦੇ ਖਿਲਾਫ ਹੋ। ਮਨ ਜੀਤੇ ਜਗ ਜੀਤ ਹੈ ਸਾਡਾ ਫਾਰਮੂਲਾ, ਉਹ ਭੁੱਲ ਗਏ। ਹਿੰਦੂ ਨੇ ਨਾ, ਉਹ ਤਾਂ ਤਾਂ ਖਿਲਾਫ ਨੇ। ਜੇ ਤਾਂ ਹੁੰਦੇ ਗੁਰੂ ਵਾਲੇ ਫਿਰ ਤਾਂ ਮਨ ਜੀਤੇ ਜਗ ਜੀਤ ਵਾਲੀ ਗੱਲ ਕਰਦੇ। ਇਹ ਤਾਂ ਹਿੰਦੂ ਨੇ, ਇਹਦਾ ਕੁਝ ਹੋਰੇ ਲੈਣ ਆਏ ਸੀ ਭੇਖ ਬਦਲ ਕੇ।
ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੈ।
ਹਾਂਜੀ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਬ੍ਰਹਮੰਡੇ ਦੇ ਵਿੱਚ ਸੀ ਪਹਿਲਾਂ ਉਹ ਅੰਡਕੋਸ਼ ਵਿੱਚ ਪ੍ਰਵੇਸ਼ ਕੀਤਾ। ਫਿਰ ਜੋਤ ਜੋਤ ਹੈ ਜਿਹੜੀ ਅੰਡਕੋਸ਼ ਦੇ ਵਿੱਚ ਦੀ ਸਰੀਰ 'ਚ ਜਾਂਦੀ ਹੈ, ਉੱਥੋਂ ਹੀ ਅੰਡਕੋਸ਼ ਦੇ ਵਿੱਚ ਲੈ ਕੇ ਬਿਨਾਂ ਜੋਤ ਤੇ ਤਾਂ ਸਰੀਰ ਬਣਦਾ ਨਹੀਂ। ਪੰਚ ਤੱਤ ਮਿਲ ਕਾਇਆ ਕੀਨੀ। ਜਦ ਪੰਚ ਤੱਤ, ਸੁਪਰੀਮ ਤੱਤ, ਪਰਮ ਤੱਤ ਆਪ ਮਿਲਦਾ ਤਾਂ ਕਾਇਆ ਬਣਦੀ ਹੈ। ਉਹ ਬ੍ਰਹਮੰਡੇ ਚ ਅੰਡਕੋਸ਼ ਦੇ ਵਿੱਚ ਐ ਜਾਂਦਾ, ਧਿਆਨ ਹੈ ਜਾਂਦਾ ਉਹਦਾ, ਧਿਆਨ ਅੰਡਕੋਸ਼ ਦੇ ਵਿੱਚ ਹੈ। ਜਾਂ ਧਿਆਨ ਗਿਆ ਵਾ, ਧਿਆਨ ਵਾਲੇ ਜਿੱਥੇ ਇਹਦਾ ਧਿਆਨ ਉੱਥੇ ਪਹੁੰਚ ਜਾਂਦਾ।
ਸੋਈ ਪਿੰਡੇ
ਸੋਈ ਪਿੰਡੇ ਮਿਕਸ ਨਹੀਂ ਹੋ ਸਕਦੀ ਜੋਤ, ਧਿਆਨ ਹੈ ਮਿਕਸ ਇਹਦਾ। ਜਿਵੇਂ ਲਾਈਟ ਆ ਸਾਡੇ ਨਾਲ ਧਿਆਨ ਹੈ ਲਾਈਟ ਦਾ, ਸੁੱਚ ਆਫ ਹੋ ਗਈ, ਲਾਈਟ ਗਈ ਪਿੱਛੇ। ਸੋਈ ਪਿੰਡੇ ਉਹ ਹੁਣ ਉਹੀ ਸਰੀਰ 'ਚ ਹੈ, ਉਹ ਸਰੀਰ 'ਚ ਹੈ ਬ੍ਰਹਮ।
ਜੋ ਖੋਜੈ ਸੋ ਪਾਵੈ।
ਲੋ ਜੋ ਖੋਜੈ ਸੋ ਪਾਵੈ, ਸਰੀਰ 'ਚੋਂ ਲੱਭ ਲਓ, ਆਪਣੇ 'ਚੋਂ ਬਾਹਰ ਕਿੱਥੇ ਲੱਭਦੇ ਹੋ? ਉਹ ਗੱਲ ਦੱਸਤੀ ਸਭੈ ਘਟ ਰਾਮ ਜਾਂ ਬ੍ਰਹਮ ਅੰਦਰ ਹੈ ਸਭ। ਆਹ ਦੱਸਿਆ ਜੋ ਬ੍ਰਹਮ ਅੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ, ਖੋਜ ਲੋ ਅੰਦਰ ਹੈ।
ਪੀਪਾ
ਇਹੀ ਹੈ ਤਨ ਮੈਂ ਮਨ ਦੇਖਣਾ। ਤਨ ਮੈਂ ਮਨ ਪਹਿਲਾ ਵੀ ਸ਼ਬਦ ਇਹੀ ਸੀ, ਮਾਇਆ ਦੇ ਵਿੱਚੋਂ ਖੋਜਣਾ। ਹਾਂਜੀ,
ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰੂ ਹੋਏ ਲਖਾਵੈ।
ਪੀਪਾ ਕਹਿੰਦਾ ਹੈ ਕੀ ਉਹ ਜੇ ਖੋਜਿਆ? ਜਿਹਨੇ ਖੋਜਿਆ ਉਹਨੇ ਦੱਸਿਆ ਕੀ?
ਪੀਪਾ ਪ੍ਰਣਵੈ ਪਰਮ ਤਤ ਹੈ,
ਪੀਪਾ ਪੀਪਾ ਬੇਨਤੀ ਕਰਦਾ ਹੈ ਜੀ ਮੈਂ ਖੋਜਿਆ ਤਾਂ ਹੈ ਕੀ ਉਹ? ਪ੍ਰਣਵੇ ਪਰਮ ਤੱਤ ਹੈ, ਉਹ ਪਰਮ ਤੱਤ ਹੈ। ਆ ਪਰਮ ਤੱਤ ਹੈ ਜਿਹੜਾ ਇੱਕ ਤੱਤ ਹੈ, ਪੰਜ ਤੱਤ ਪਰਮ ਤੱਤ ਹੈ।
ਪੰਚ ਤਤ ਨੂੰ ਪਰਮ ਤਤ।
ਪੰਜ ਤੱਤ ਮਿਲ ਪਰਮ ਤੱਤ ਨੇ ਆਪ ਮਿਲ ਕੇ ਤਾਂ ਕਾਇਆ ਬਣਾਈ ਹੈ, ਕਾਇਆ ਨਹੀਂ ਬਣਦੀ ਹੈ।
ਸਤਿਗੁਰ ਹੋਏ
ਪ੍ਰਣਵੇ ਪਰ ਪੀਪਾ ਪ੍ਰਣਵੇ ਪਰਮ ਤੱਤ ਹੈ। ਕਿੱਡੀ ਵੱਡੀ ਗੱਲ ਪੀਪਾ ਕਿੰਨੇ ਥੋੜੇ ਸ਼ਬਦਾਂ 'ਚ ਕਹਿ ਗਿਆ ਸਾਰੀ। ਇਹ ਤੋਂ ਪਤਾ ਲੱਗਦਾ ਸਾਰੀ ਗੱਲ ਦੀ ਸਮਝ ਹੈ ਉਹਨੂੰ। ਪੀਪਾ ਪ੍ਰਣਵੇ ਪਰਮ ਤੱਤ ਹੈ, ਪਰਮ ਤੱਤ ਹੈ ਉਹ।
ਸਤਿਗੁਰ ਹੋਏ ਲਖਾਵੈ,
ਸਤਿਗੁਰ ਹੋਏ ਲਖਾਵੈ। ਜੇ ਕੋਈ ਸੱਚ ਦਾ ਗਿਆਨ ਰੱਖਣ ਵਾਲਾ ਹੋਵੇ, ਸਤਿਗੁਰ ਹੋਵੇ, ਸੱਚ ਦੇ ਗਿਆਨ ਮੰਡੀ ਨੇ ਸੱਚ ਜਾਣ ਲਿਆ, ਉਹ ਸਤਿਗੁਰ ਹੁੰਦਾ। ਸਤਪੁਰਖ ਜਿਨ ਜਾਣਿਆ,
ਸਤਿਗੁਰ ਤਿਸ ਕਾ ਨਾਉ।
ਤੇ ਪੀਪਾ ਵੀ ਸਤਿਗੁਰ ਹੈ, ਪੀਪਾ ਹੋਰ ਘੱਟ ਹੈ, ਲਿਖਾਇਆ ਨਹੀਂ ਹੁਣ ਪੀਪੇ ਨੇ। ਇਹ ਸਤਿਗੁਰ ਸਾਰੇ ਹੀ ਹੁੰਦੇ ਨੇ। ਇਹ ਨਾਨਕ ਨੂੰ ਸਤਿਗੁਰ ਕਹਿੰਦੇ ਨੇ, ਉਹਨੂੰ ਭਗਤ ਕਹੀ ਜਾਂਦੇ, ਸਾਰੇ ਹੀ ਸਤਿਗੁਰ ਨੇ, ਇਹ ਇੱਕ ਵੀ ਨਹੀਂ, ਸਭ ਬਰਾਬਰ ਨੇ। ਇਹ ਤਾਂ ਇਹਨਾਂ ਦੇ ਪਖੰਡੀਆਂ ਦੇ ਬਣਾਏ ਹੋਏ ਸੀ।
ਪੀਪਾ ਪ੍ਰਣਵੇ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ।
ਸਤਿਗੁਰ ਹੋਏ ਲਖਾਵੈ,
ਸਤਿਗੁਰ ਹੋਏ ਤਾਂ ਦਰਸ਼ਨ ਕਰਾਵੇ, ਸਤਿਗੁਰ ਹੋਏ ਤਾਂ ਅੱਖਾਂ ਖੋਲੇ,
ਪਰਮ ਤਤ ਦਿਖਾਵੇ।
ਪਰਮ ਤਤ ਦਾ ਦਰਸ਼ਨ, ਪਰਮ ਤਤ ਨੂੰ ਸਮਝਾਵੇ। ਲਿਖਾਉਣਾ ਹੁੰਦਾ ਸਮਝਾਉਣਾ, ਲਿਖਾਉਣਾ ਸਮਝਾਉਣਾ, ਅਕਲ ਦੀ ਅਕਲ ਨੇ ਸਿੱਧਾ ਹੀ ਦਰਸ਼ਨ ਕਰਨਾ ਬਿਨਾਂ ਤਿਰਕੁਟੀ ਤੋਂ। ਤਿਰਕੁਟੀ ਦੇ ਬਿੰਦ ਤਾਂ ਮਾਇਆ ਦਾ ਦਰਸ਼ਨ ਹੁੰਦਾ, ਅੱਖਾਂ ਤੋਂ ਬਿਨਾਂ ਦਰਸ਼ਨ ਹੋਣਾ। ਲਿਖਾਵੇ ਅੱਖਾਂ ਤੋਂ ਬਿਨਾਂ ਦਰਸ਼ਨ, ਅੱਖਾਂ ਤੋਂ ਬਿਨਾਂ ਦਰਸ਼ਨ ਕਰਦੀ ਹੈ ਅਕਲ। ਇਹ ਅਕਲ ਦੇ ਲੈਵਲ ਦਾ ਦਰਸ਼ਨ ਹੈ। ਜਿਹੜੀ ਚੀਜ਼ ਦੀ ਸਮਝ ਆ ਗਈ ਦਰਸ਼ਨ ਹੋ ਗਿਆ, ਜਿਹਦੀ ਸਮਝ ਨਹੀਂ ਆਈ ਦਰਸ਼ਨ ਨਹੀਂ ਹੋਇਆ। ਇਹਦੀ ਸਮਝ ਆਉਣ ਦੀ ਗੱਲ ਹੈ। ਆਪ ਵੀ ਤਾਂ ਪਰਮ ਤੱਤ ਹੈ, ਕੌਣ ਨਹੀਂ ਪਰਮ ਤੱਤ? ਸਾਰੇ ਜੀਵ ਪਰਮ ਤੱਤੇ ਨੇ। ਆਹ ਆਤਮ ਦਰਸ਼ਨ ਹੈ ਇਹ ਪੀਪਾ ਪ੍ਰਣਵੇ
ਪਰਮ ਤਤ ਹੈ ਸਤਿਗੁਰ ਹੋਏ
ਜਦ ਉਹਨੇ ਕਹਿੰਦਾ ਜੋ ਬ੍ਰਹਮੰਡੇ ਸੋਈ ਪਿੰਡੇ, ਹਰੇਕ ਦੇ ਸਰੀਰ 'ਚ ਉਹ ਆਪਣੇ ਆਪਣੇ ਸਰੀਰ 'ਚ, ਆਪਣੇ ਆਪਣੇ ਸਰੀਰ 'ਚ ਦੇਖਣ, ਬਾਹਰੋਂ ਨਹੀਂ ਕਿਤੋਂ ਪਤਾ ਲੱਗਣਾ। ਪਰਮ ਤੱਤ ਹੈ ਸਤਿਗੁਰ ਹੋਏ ਖਾਬੇ, ਲੇਕਿਨ ਦਰਸ਼ਨ ਕਰਾਉਣ ਵਾਲਾ ਸਤਿਗੁਰ ਚਾਹੀਦਾ, ਇਹਦੋਂ ਘੱਟ ਵਾਲਾ ਦਰਸ਼ਨ ਨਹੀਂ ਕਰਾ ਸਕਦਾ।
ਲਿਖਾਵੇ।
ਤਾਂ ਖਾਲਸਾ ਮੇਰੋ ਸਤਿਗੁਰ ਪੂਰਾ, ਜੋ ਦਰਸ਼ਨ ਕਰਾ ਦੇਵੇ ਉਹ ਖਾਲਸਾ ਹੈ, ਜੋ ਨਹੀਂ ਕਰਾ ਸਕਦਾ, ਜਿਹੜਾ ਖਾਲਸਾ ਕਹਿੰਦਾ ਰਾਜ ਲੈਣਾ ਆ ਜਾਵੇ ਦਰਸ਼ਨ ਕਰਾਵੇ, ਫਿਰ ਪਤਾ ਲੱਗ ਜੂਗਾ। ਇਹ ਟੈਸਟ ਹੈ ਗੁਰਸਿੱਖ ਦਾ ਵੀ ਇਹੀ ਟੈਸਟ ਹੈ। ਜਿਹੜੇ ਕਹਿੰਦੇ ਅਸੀਂ ਸਿੱਖ ਹਾਂ, ਆ ਜਾਓ ਇੱਥੇ ਬੈਠ ਕੇ ਕਿਤੇ ਕਰੋ ਗੁਰਬਾਣੀ ਦੀ ਕਥਾ, ਪਤਾ ਲੱਗ ਜੂਗਾ ਵੀ ਤੁਸੀਂ ਹੈਗੇ ਹੋ ਸਿੱਖ ਨਹੀਂ। ਸਿੱਖਿਆ ਕੀ ਹੈ ਤੁਸੀਂ, ਕੀ ਸਿੱਖਿਆ ਲਈ ਹੈ ਗੁਰੂ ਤੋਂ? ਜਿਹੜੇ ਡਿਗਰੀ ਲੈਂਦੇ ਨੇ ਸਿੱਖਿਆ ਦੀ, ਇਮਤਿਹਾਨ ਪਹਿਲਾਂ ਦੇਣਾ ਪੈਂਦਾ ਤਾਂ ਸਰਟੀਫਿਕੇਟ ਮਿਲਦਾ। ਸਿੱਖੀ ਦਾ ਸਰਟੀਫਿਕੇਟ ਹੈ ਬਕਾਇਦਾ। ਸਤਿਗੁਰ ਸਿੱਖ ਕੇ ਬੰਧਨ ਕਾਟੇ, ਜਿਹਦੇ ਬੰਧਨ ਕੱਟੇ ਗਏ ਸਿੱਖ ਉਹ ਹੈ, ਜੇ ਬੰਧਨ ਕੱਟੇ ਗਏ ਦਿਖਾ ਕੇ ਮੈਂ ਕੱਟੇ ਗਏ ਤੇਰੇ।